ਕੁਝ ਕਰਨਾ ਹੈ, ਨਿੱਕਾ ਹੀ ਕਰਦੇ, ਮੈਂ ਕੁਝ ਕਰਨਾ ਹੈ। ਆਓ ਰਲ ਮਿਲ ਮੋਰਚਾ ਲਾਈਏ, ਆਓ ਰਲ ਮਿਲ ਮੋਰਚਾ ਲਾਈਏ। ਬੋਲੇ ਸੋ ਨਿਹਾਲ।
ਦੀ ਜ਼ਰੂਰਤ ਨਹੀਂ ਪੈਣੀ ਜੇ ਤੁਸੀਂ ਆਪਦੀ ਬੁੱਕ ਰੀਡਿੰਗ ਦੀ ਹੈਬਿਟ ਸ਼ੁਰੂ ਕਰ। ਤੁਹਾਡਾ ਫੋਨ ਤੋਂ ਵੀ ਖਹਿੜਾ ਛੁੱਟ ਜੂਗਾ, ਤੁਹਾਡੀ ਨੌਲੇਜ ਵੀ ਇੰਕਰੀਜ਼ ਹੋਊਗੀ। ਐਂਡ ਸਭ ਤੋਂ ਵੱਡੀ ਗੱਲ, ਜੋ ਪ੍ਰੋਬਲਮ ਹੁਣ ਵੱਧਦੀ ਜਾ ਰਹੀ ਹੈ, ਸਟ੍ਰੈਸ, ਮੈਂਟਲ ਡਿਪਰੈਸ਼ਨ, ਹੁਣ ਸਾਈਕੋਲੋਜੀ ਸਾਈਕੋਲੋਜਿਸਟ ਹੈ ਜਿਹੜੇ, ਉਹਨਾਂ ਕੋਲ ਪੇਸ਼ੈਂਟਸ ਬਹੁਤ ਜ਼ਿਆਦਾ ਵੱਧ ਰਹੇ।
ਸਾਰਿਆਂ ਨੇ, ਸਾਰਿਆਂ ਬੱਚਿਆਂ ਨੇ, ਬੇਟਾ ਬੋਲਣਾ ਨਹੀਂ, ਸਾਰੇ ਬੱਚਿਆਂ ਨੇ ਆਪਣੇ ਆਪਣੇ ਪੁੱਤਰ ਜੀ ਸਿੱਧੇ ਸਿੱਧੇ ਬੈਠੇ। ਹਾਂਜੀ, ਜਿਵੇਂ ਦੇਣਾ ਉਵੇਂ ਪਾਉਣਾ। Very good.
Hello ਬੇਟਾ, ਇਹ ਗਿੱਧਾ ਨਹੀਂ ਪਾਉਣਾ ਪੁੱਤ। ਕਲੈਪਿੰਗ ਦਾ ਮਤਲਬ ਹੁੰਦਾ ਇੱਕ ਸਕਿੰਟ ਮਾਰ ਕੇ ਆਪਾਂ
ਬੰਦ ਕਰ ਲਿਆ ਕਰੋ, ਠੀਕ ਹੈ? ਨਾਲ ਦੇ
ਆਪਣੀ ਕਲਾਸ ਪਤਾ ਓਵਰ ਹੋ ਜਾਣੀ ਆ ਫਿਰ।
ਹਾਂਜੀ ਪੁੱਤਰ, ਦੱਸੋ। ਝੂਠ ਨਹੀਂ ਬੋਲਣਾ। ਹਾਂਜੀ, ਮਦਦ ਕਰਨਾ।
ਉਹ ਨਹੀਂ ਕਰ ਗਏ ਆਪਾਂ ਮੰਨ ਬੋਲਣ ਸਿੱਖੋਗੇ ਪੁੱਤ, ਤੁਹਾਨੂੰ ਮੌਕਾ ਮਿਲ ਰਿਹਾ, ਸਾਨੂੰ ਮੌਕਾ ਨਹੀਂ ਮਿਲਿਆ। ਤੁਹਾਨੂੰ ਮੌਕਾ ਮਿਲਣਾ ਨਾ ਵੀ ਸਟੇਜ ਤੇ ਬੋਲੋ, ਸਾਰੇ ਤੁਹਾਨੂੰ ਕਹਿ ਰਹੇ ਨਾ। ਹੁਣ ਆਪਾਂ ਇਹ ਗੱਲ ਕਰੀਏ ਵੀ ਇੱਕ ਮਹਾਰਾਜਾ ਹੋਵੇ, ਮਹਾਰਾਜਾ ਕੌਣ ਹੋਵੇ ਜੀ? ਇੱਕ ਹੋਵੇ ਮਹਾਰਾਜਾ, ਹਾਥੀ ਤੇ ਚੜਿਆ ਹੋਵੇ। ਉਹ ਕਾਹ ਤੇ ਚੜਿਆ ਹੋਵੇ ਜੀ? ਮੂਹਰੇ ਵੀ ਕਮਾਂਡੋ ਲੱਗੇ ਹੋਣ, ਮਗਰ ਵੀ ਕਮਾਂਡੋ ਲੱਗੇ ਹੋਣ, ਮੂਹਰੇ ਵੀ ਤੇ ਮਗਰ ਵੀ ਕਮਾਂਡੋ। ਠੀਕ ਹੈ ਨਾ ਜੀ? ਅੱਜ ਦੀ ਆਪਾਂ ਸੌਖੀ ਸਮਝ ਜਾਂਦੇ ਹਾਂ। ਤੇ ਉੱਥੇ ਤੁਹਾਡੇ ਵਰਗੇ ਬੱਚੇ ਨਾ ਬੇਰੀ ਦੇ ਨਾ ਸਕੂਲੋਂ ਛੁੱਟੀ ਹੋਈ ਸੀ, ਕਿਸੇ ਦੇ ਬੈਗ ਖੱਬੇ ਪਾਸੇ ਪਾਇਆ ਸੀ, ਮੋਢੇ ਦੇ ਕਿਤੇ ਸੱਜੇ ਪਾਸੇ ਪਾਇਆ ਸੀ, ਕਿਸੇ ਦੇ ਹੱਥ ਚੱਪਲ ਫੜੀ ਸੀ, ਉਹ ਟੁੱਟ ਗਈ ਸੀ, ਕਿਉਂਕਿ ਪੁਰਾਣਾ ਪੁਰਾਣੇ ਜ਼ਮਾਨੇ ਦੇ ਵਿੱਚ ਆਹੀ ਹੁੰਦੇ ਸੀ ਨਾ। ਹੁਣ ਤੁਹਾਡੇ ਵਰਗੇ ਬੈਗ ਤਾਂ ਹੁੰਦੇ ਨਹੀਂ ਸੀਗੇ। ਤੁਸੀਂ ਇਹ ਮੰਨ ਕੇ ਦੇਖੋ ਵੀ ਕਿਸੇ ਦੀ ਤਾਂ ਚੱਪਲ ਟੁੱਟੀ, ਕਿਸੇ ਦੇ ਨੰਗੇ ਪੈਰ ਹੋਣਗੇ। ਤੇ ਮੇਰੇ ਵਰਗਾ ਕਹਿੰਦਾ ਕਹਿੰਦਾ ਉਹ ਬੇਰੀ ਦੇ ਬੇਰ, ਤੇ ਸਾਰੇ ਉਧਰ ਨੂੰ ਉੱਲਰ ਪਏ, ਕਹਿੰਦੇ ਚਲੋ ਵੀ ਬੇਰੀ ਦੇ ਬੇਰ ਖਾਣੇ। ਐਂ ਹੁੰਦੀ ਨਾ, ਐਂ ਕਰਦੇ ਨਾ ਪੁੱਤ, ਐਂ ਕਰਦੇ ਨਾ ਆਪਾਂ। ਕਿਸੇ ਦੇ ਘਰ ਦਾ ਨਾ ਅਮਰੂਦਾਂ ਦਾ ਬੂਟਾ ਲੱਗਿਆ ਹੋਵੇ ਤੇ ਉਹਦਾ ਗਲੀ 'ਚ ਟਾਹਣੀਆਂ ਲਮਕਦੀਆਂ ਹੋਣ ਤੇ ਕਿਤੇ ਉਹਨੂੰ ਅਮਰੂਦ ਲੱਗੇ ਹੋਣ, ਆਟੋ ਜੋ ਨਿਕਲਣ ਸਾਰ ਪਹਿਲਾਂ ਅਮਰੂਦਾਂ ਨੂੰ ਪੈਂਦਾ ਪੈਂਦੇ ਆ ਨਾ ਵੀ ਕਿਤੇ ਆ ਨਾ ਜਾਵੇ। ਤੇ ਜਦੋਂ
ਹੁਣ ਦੱਸੋ ਕੀ ਕੀ ਪੜਾਇਆ?
ਨੈਤਿਕਤਾ ਪੜਾਇਆ, ਚੰਗੀਆਂ ਆਦਤਾਂ,
ਆਹਾ, ਤੁਹਾਡੇ ਚ ਹੈਗੀਆਂ
ਹੈ ਗੁਰੂ
ਚੰਗੀਆਂ ਤਾਂ ਚੰਗੀਆਂ ਕਹਿੰਦੇ, ਚੰਗੀਆਂ ਤਾਂ ਹੋਰ ਕੀ ਸ਼ਾਇਦ ਝੂਠ ਨਹੀਂ ਬੋਲਣਾ, ਉਹ ਤਾਂ ਬੋਲਣਾ ਚਾਹੀਦਾ ਕਹਿੰਦੇ।
ਆ ਬਰੀ ਤੇ ਕਿਹੜੇ ਹਿਸਾਬ ਦੇ
ਚੱਲ ਝੂਠ ਨਹੀਂ ਬੋਲਦੇ ਤੁਸੀਂ? ਹਾਂ, ਝੂਠ ਨਹੀਂ ਬੋਲਦੇ ਤੂੰ? ਵਰਜਸ ਕੌਣ ਆ? ਅਟੈਂਡੈਂਸ ਲੱਗ ਰਹੀ ਹੈ ਲਿਟਲ ਐਂਜਲ ਸਕੂਲ ਦੇ ਵਿੱਚ ਬੱਚਿਆਂ ਦੀ। ਸਮਰ ਕੈਂਪ ਦਾ ਅੱਜ ਦੂਜਾ ਦਿਨ ਆ।
ਇਹ ਤੇਰਾ ਨਾਮ ਪਿਆ
ਇਹ ਬੱਚੇ ਆਏ ਆ ਘੋੜ ਕਰੋੜ ਦੇ। ਲਓ ਜੀ, ਹੁਣ ਵੇਖੋ ਜਦੋਂ ਬੱਚਿਆਂ ਨੂੰ ਬਾਹਰ ਆਉਂਦੇ ਆ ਤੇ ਫਿਰ ਪੂਰੀ ਭਗਦੜ ਮਚਾ ਦਿੰਦੇ ਆ। ਸਮਰ ਕੈਂਪ ਦੇ ਵਿੱਚ ਦੂਜਾ ਦਿਨ ਅੱਜ, ਤੇ ਬੱਚੇ ਇਹ ਨਿੱਕੇ ਨਿੱਕੇ ਬੱਚੇ, ਇਹਨਾਂ ਦੀ ਹੁਣ ਕਲਾਸ ਓਵਰ ਹੋ ਗਈ ਤੇ ਬਾਹਰ ਖੇਡਣਗੇ ਹੁਣ। ਲੱਗਦਾ ਨਾ ਪਤਾ ਵੀ ਹੁਣ ਬੱਚੇ ਬਾਹਰ ਆ ਗਏ ਆ। ਆਹ ਵੱਡੇ ਬੱਚੇ ਆ ਤੇ ਇੱਧਰ ਹੈਗੇ ਨਿੱਕੇ।
ਇੰਨਾ ਰੋਹ ਉਹਨੇ ਇੱਕ ਰੋਕਾ ਮਾਰਨਾ, ਸਾਰੀ ਜ਼ਿਆਦਾ ਚੁੱਪ ਕਰਾ ਦੇਣੀ ਉਹਨੇ। ਜਿਹੜਾ ਉਹਦਾ ਰੋਹ ਜਾਣਦੇ ਉਹਨੇ ਜਾਣਾ।
ਲਓ ਜੀ, ਆਹ ਬੱਚੇ ਵੇਖੋ ਝੂਲੇ ਲੈ ਰਹੇ ਆ।
ਵੇਖ ਵੇਖ
ਓਏ ਓਏ, ਚੱਲ ਜ਼ੋਰ ਦੀ ਜ਼ੋਰ ਦੀ ਜ਼ੋਰ ਦੀ, ਹੋਰ ਜ਼ੋਰ ਲਾ। ਹਾਂ, ਡੱਗਣਾ ਪਈ, ਧਿਆਨ ਨਾਲ ਧਿਆਨ ਨਾਲ ਧਿਆਨ ਨਾਲ। ਆਹ ਹੈਗੇ ਨਿੱਕੇ ਨਿੱਕੇ ਬੱਚੇ ਨਰਸਰੀ ਵਾਲੇ, ਵੇਖੋ ਜੀ। ਇੱਧਰ ਹੈਗਾ ਪਾਣੀ, ਇੱਧਰ ਬੱਚੇ ਪੀਂਦੇ ਪਾਣੀ। ਆਹ ਵੇਖੋ ਬੱਚੇ ਇੱਧਰ ਪਾਣੀ ਛਕ ਰਹੇ ਆ, ਜਲ ਜਲ ਵਾਹਿਗੁਰੂ। ਆਹ ਕੋਟ ਕਰੋੜ ਕਲਾਂ ਦੇ ਜਾਂਦੇ ਆ, ਆਹ ਸ਼ਹਿਰ ਦੇ ਬੱਚੇ ਆ। ਸਮਰ ਕੈਂਪ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਫਰੀਦਕੋਟ ਦੇ ਵੱਲੋਂ ਆਯੋਜਿਤ ਕੀਤਾ ਗਿਆ ਤੇ ਬੱਚੇ ਵੇਖੋ ਹੁਣ ਕਲਾਸ ਲਾ ਕੇ ਬਾਹਰ ਆ ਗਏ, ਹੁਣ ਪੂਰਾ ਇੰਜੋਏ ਕਰ ਰਹੇ ਬੱਚੇ। ਇਧਰਲੇ ਪਾਸੇ ਬੱਚੇ ਬੈਠੇ ਸੀਗੇ ਵੱਡੇ, ਤੇ ਹੁਣ ਇਹਨਾਂ ਦੀ ਕਲਾਸ ਹੋ ਗਈ ਓਵਰ। ਜਿਹੜਾ ਇਹਨਾਂ ਦਾ ਸੈਸ਼ਨ ਲੱਗਾ ਸੀਗਾ ਨੈਤਿਕ ਕਦਰਾਂ ਕੀਮਤਾਂ ਸਿਖਾਉਣ ਦਾ, ਇਹ ਬੱਚੇ ਵੀ ਹੁਣ ਮੈਨੂੰ ਲੱਗਦਾ ਇੱਥੇ ਹੀ ਰਹਿਣਗੇ ਕਿਉਂਕਿ ਇਹ ਵੱਡੇ ਬੱਚੇ ਆ ਤੇ ਉਹ ਸੀਗੇ ਨਿੱਕੇ ਬੱਚੇ। ਇਹ ਆ ਗਏ। ਪੜ੍ਹ ਕੇ ਪੜ੍ਹ ਲਿਆ? ਕੀ ਕੀ ਪੜਾਇਆ?
ਕੌੜੇ ਬੋਲ, ਕੌੜੇ ਬੋਲਣੇ ਨਹੀਂ ਮਰ
ਕੌੜੇ ਬੋਲ ਨਹੀਂ ਮਿਲਣੇ ਚਾਹੀਦੇ, ਮਿੱਠੇ ਬੋਲਣੇ ਚਾਹੀਦੇ ਆ। ਠੀਕ ਆ, ਮੋਬਾਈਲ ਘੱਟ ਵੇਖਣਾ ਚਾਹੀਦਾ ਹਨਾ। ਠੀਕ, ਚਲੋ ਵਧੀਆ ਲੱਗਿਆ।
ਹਾਂਜੀ।
ਚਲੋ ਹੁਣ ਲੱਗਦਾ ਖੜਾਉਣਗੇ ਤੁਹਾਨੂੰ ਫਿਰ। ਵੇਹਣੇ ਕੀ ਕਰਦੇ। ਪਾਣੀ ਪੂਣੀ ਪੀ ਲਓ, ਪੀਣਾ ਤਾਂ ਉਹ ਉੱਥੇ ਉਹ ਉੱਥੇ ਪਾਣੀ ਪੀਣਾ, ਉਹ ਉੱਥੇ ਪਾਣੀ ਮਿਲਦਾ। ਚਲੋ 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 ਪਾਣੀ ਛਕੋ। ਲਓ ਜੀ, ਇਹ ਬੱਚੇ ਸੀਗੇ ਆਪਣੇ ਪਿੰਡ ਦੇ। ਇੱਧਰ ਬੱਚੇ ਹੁਣ ਚੱਪਲਾਂ ਪਾ ਕੇ ਇੱਧਰ ਜਾਣਗੇ ਅੰਦਰ। ਕੀ ਪੜਾਇਆ?
ਆ ਗਏ ਦੋ ਹੋਰ ਆ ਗਏ।
ਅੱਛਾ ਠੀਕ ਆ, ਵਧੀਆ ਲੱਗਾ ਆ ਕੇ?
ਗਾਣੇ ਚਲਾਓ ਹੁਣ, ਗਾਣੇ ਚਲਾਓ ਯਾਰ।
ਨਹੀਂ ਨਹੀਂ, ਚਲੋ ਚਲੋ ਮਾਰੋ ਪੁੱਠੀਆਂ ਪੁੱਠੀਆਂ ਛਾਲਾਂ।
ਲਾਲ ਤੱਕ ਗਾਣੇ ਐਂਟੀ ਬੰਦੇ ਆ।
ਇੰਜੋਏ ਕਰੋ ਪੂਰਾ, ਸ਼ਹਿਰ ਚ ਆਏ ਆ, ਪਤਾ ਲੱਗੇ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਇਸ ਵੇਲੇ
ਦੋ ਸਰਕਲ ਬਣਾ ਲਓ ਜੀ, ਇੱਕ ਇੱਕ ਸੈਂਟਰ 'ਚ ਬਣਾ ਲਓ ਗੁਰਪ੍ਰੀਤ, ਇੱਕ ਸਰਕਲ ਸੈਂਟਰ 'ਚ ਬਣਾ ਲਓ ਜੀ।
ਗਰਾਊਂਡ ਦੇ ਵਿੱਚ ਸਰਕਲ ਬਣਾਇਆ ਜਾ ਰਿਹਾ, ਸਰਕਲ। ਆਹ ਵੇਖੋ, ਦੋ ਸਰਕਲ ਬਣਾ, ਦੋ
ਇੱਥੇ ਖੜ ਕੇ।
ਦੋ ਸਰਕਲ ਬਣਾਓ, ਇੱਕ ਵੱਡਾ ਇੱਕ ਨਿੱਕਾ। ਇੱਧਰ ਹੈਗੇ ਆ ਵੱਡੇ ਮੁੰਡੇ, ਉਹ ਸੀਗੀਆਂ ਕੁੜੀਆਂ ਸਿਆਣੀਆਂ ਸਿਆਣੀਆਂ, ਇਹ ਹੈਗੇ ਮੁੰਡੇ। ਹੁਣ ਇਹਨਾਂ ਦੀ ਗੇਮ ਕਰਾਉਣਗੇ ਲੱਗਦਾ। ਇੱਧਰ ਪਤਾ ਲੱਗਦਾ ਵੀ ਫੌਜ ਆਈ ਆ, ਇਹਨਾਂ ਦੀ ਗੇਮ ਨੂੰ ਤਰਸਦੇ ਸਾਰੇ। ਉੱਡਦੀ ਨਾ ਮਿੱਟੀ, ਪਤਾ ਲੱਗੇ ਸਿੰਘ ਆਏ ਆ। ਲਓ ਜੀ, ਆਹ ਖੜੇ ਸਾਰੇ ਬੱਚੇ ਸਰਕਲ ਬਣਾ ਕੇ, ਇਹਨਾਂ ਦੀ ਹੁਣ ਗੇਮ ਕਰਾਉਣ ਲੱਗੇ ਆ। ਤੇ ਬੱਚਿਆਂ ਨੂੰ ਗੇਮ ਬਹੁਤ ਪਿਆਰੀ ਹੁੰਦੀ ਆ, ਪੜ੍ਹਾਈ ਦੇ ਨਾਲ ਨਾਲ ਖੇਡਾਂ ਜ਼ਰੂਰੀ ਆ। ਇਸ ਕਰਕੇ ਸਮਰ ਕੈਂਪ ਦੇ ਵਿੱਚ ਬੱਚੇ ਨਾਲੇ ਪੜ੍ਹਦੇ ਵੀ ਆ ਤੇ ਨਾਲੇ ਖੇਡਦੇ ਵੀ ਆ।
ਵਾਹਿਗੁਰੂ ਨਿਹਾਲ। ਸਾਡਾ ਵਿਰਸਾ, ਸਾਡਾ ਵਿਰਸਾ, ਸਾਡਾ ਵਿਰਸਾ, ਸਾਡਾ ਉਦੇਸ਼, ਸਾਡਾ ਉਦੇਸ਼, ਸਾਡਾ ਉਦੇਸ਼, ਮੈਂ ਕੁਝ ਕਰਨਾ ਹੈ। ਸਤਨਾਮ
ਤੁਰੋ ਤੁਰੋ ਤੁਰੋ।
ਸਤਨਾਮ। ਆਦਾ ਸਰਕਲ ਨਹੀਂ ਤੋੜਨਾ ਜੀ। ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ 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 ਸਤਨਾਮ। ਬੋਲਣਾ ਵੀ ਨਾਲ ਸਤਨਾਮ ਸਤਨਾਮ ਸਤਨਾਮ। ਜੈ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ
ਆ ਚਲੋ।
ਸਤਨਾਮ ਵਾਹਿਗੁਰੂ। ਇਹਨਾਂ ਨੂੰ ਬਹਾ ਲਿਆ ਕਰੋ, ਠਾਲਿਆ ਕਰੋ ਭੈਣ ਜੀ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ। ਜਿਹੜੇ ਖੜੇ ਹੋ ਕੇ ਤੁਰ ਪਏ ਆਊਟ ਆ ਜੀ, ਜਿਹੜੇ ਖੜੇ ਹੋ ਕੇ ਤੁਰ ਪਏ ਆਊਟ ਆ ਜੀ। ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ। ਦੋ, ਇੱਕ, ਗਿਆਰਾਂ, ਗਿਆਰਾਂ। ਵਾਹਿਗੁਰੂ ਵਾਹਿਗੁਰੂ ਸਤਨਾਮ। ਤੁਸੀਂ ਨਹੀਂ ਭੱਜਣਾ ਹੁਣ, ਤੁਸੀਂ ਨਹੀਂ ਭੱਜਣਾ, ਤੁਸੀਂ ਬਹਿ ਜਾਓ ਸਾਰੇ, ਤੁਸੀਂ ਆਓ ਤਾਂ ਬਹਿ ਜਾਓ ਇੱਥੇ ਆ। ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਵਾਜ਼ ਨਹੀਂ ਆਉਂਦੀ ਤੁਹਾਡੀ। ਵਾਹਿਗੁਰੂ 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 ਸਤਨਾਮ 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 ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਉਹ ਦੋਵੇਂ ਬਾਹਰ ਕਰ ਦੋ।
ਗਿਆਰਾਂ। ਤੁਹਾਨੂੰ ਨਹੀਂ, ਤੁਸੀਂ ਤਾਂ ਆਓ ਤਾਂ ਤੁਸੀਂ ਬਹਿ ਜਾਓ। ਦੋ, ਦੋ, ਵਾਹਿਗੁਰੂ ਤਿੰਨ।
ਚਲੋ ਜੀ, ਆ ਜਾਓ ਪੁੱਤਰਾ, ਇੱਕ ਵਾਰੀ ਇੱਥੇ ਲਾਈਨ ਬਣਾ ਲਓ ਜਿਵੇਂ। ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ।
ਨਿਸ਼ਾਨ ਰਹੇ, ਚੂਲ ਦੇ ਨਿਸ਼ਾਨ ਰਹੇ, ਵੱਡੇ ਨਿਸ਼ਾਨੇ, ਵੱਡੇ ਨਿਸ਼ਾਨੇ। ਮੈਂ ਕੁਝ ਕਰਨਾ ਹੈ, ਮੈਂ ਕੁਝ ਕਰਨਾ ਹੈ। ਆਓ ਰਲ ਮਿਲ ਮੋਰਚਾ ਲਾਈਏ, ਆਓ ਰਲ ਮਿਲ ਮੋਰਚਾ ਲਾਈਏ। ਅੱਗ ਲੱਗ ਜਾਵੇ ਸਿਕੰਦਰੀ ਸ਼ਰਾਬ ਨੂੰ। ਅਸੀਂ ਤੁਹਾਡੇ ਬੱਚੇ ਹਾਂ, ਅਸੀਂ ਤੁਹਾਡੇ ਬੱਚੇ ਹਾਂ। ਸਾਡੀ ਖੋਤੀ ਮੱਤ ਦੂਰ ਕਰੋ, ਸਾਡੀ ਖੋਤੀ ਮੱਤ ਦੂਰ ਕਰੋ। ਸਾਨੂੰ ਵਿਵੇਕ ਬੁੱਧੀ ਬਖਸ਼ੋ ਜੀ, ਸਾਨੂੰ ਵਿਵੇਕ ਬੁੱਧੀ ਬਖਸ਼ੋ ਜੀ। ਤੇਰਾ ਦਿੱਤਾ ਖਾਵਣਾ, ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਸਭਨਾ ਦਿਆਂ ਦਾ ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ। ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਸਭਨਾ ਜੀਆਂ ਕਾ ਇੱਕ ਦਾਤਾ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ। ਤੂੰ ਦਾਤਾ ਦਾਤਾਰ, ਤੇਰਾ ਤੇਰਾ ਦਿੱਤਾ ਖਾਵਣਾ। ਵਾਹਿਗੁਰੂ ਜੀ, ਅਸੀਂ ਤੁਹਾਡੇ ਬੱਚੇ ਹਾਂ। ਅਸੀਂ ਤੁਹਾਡੇ ਬੱਚੇ ਹਾਂ।
ਸਾਰੇ ਬੋਲੋ ਬੱਚੇ, ਸਾਰੇ ਵੱਡੇ ਛੋਟੇ ਵੀ।